ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana TV ਤੋਂ। ਅੱਜ ਕੇਂਦਰੀ ਟ੍ਰੇਡ ਯੂਨੀਅਨਾਂ, ਆਜ਼ਾਦ ਫੈਡਰੇਸ਼ਨਾਂ ਅਤੇ ਐਸੋਸੀਏਸ਼ਨਾਂ ਦੇ ਸੱਦੇ ਤੇ ਦੇਸ਼ ਵਿਆਪਕ ਮਜ਼ਦੂਰ ਅੰਦੋਲਨ ਯਾਨੀ ਹੜਤਾਲ ਜਾਰੀ ਹੈ। ਇਹ ਜ਼ਬਰਦਸਤ ਅੰਦੋਲਨ ਚੱਲ ਰਿਹਾ ਹੈ ਹਰ ਪ੍ਰਾਂਤ ਵਿੱਚ ਤੇ ਹਰ ਸ਼ਹਿਰ ਵਿੱਚ। ਅੱਜ ਲੁਧਿਆਣੇ ਦੇ ਕੀ ਹਾਲਾਤ ਨੇ ਔਰ ਕਿਸ ਤਰ੍ਹਾਂ ਜ਼ਬਰਦਸਤ ਪ੍ਰਦਰਸ਼ਨ ਚੱਲ ਰਿਹਾ ਹੈ, ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਨੇ ਹੁਣ ਆਹ ਜਿਹੜੇ ਆਪ ਵਾਲੇ ਨੇ, ਇਹਨਾਂ ਨੇ ਵੀ ਲੁੱਟ ਸ਼ੁਰੂ ਕਰ ਦਿੱਤੀ ਗਈ ਆ। ਸਾਥੀਓ, ਇਹ ਲੁੱਟ ਨੂੰ ਕਿੱਦਾਂ ਖਤਮ ਕਰਨਾ, ਇਹ ਆਪਾਂ ਨੂੰ ਪਤਾ। ਕੋਈ ਵੀ ਪਾਰਟੀ ਜਾਂ ਕੋਈ ਵੀ ਜਥੇਬੰਦੀ ਇਕੱਲੀ ਕੁਝ ਨਹੀਂ ਕਰ ਸਕਦੀ, ਇਹਦਾ ਪੂਰਾ ਆਪਰੇਸ਼ਨ ਕਰਨਾ ਪੈਣਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ।
ਜੀ।
ਮੈਂ ਦਲਜੀਤ ਸਿੰਘ, ਪ੍ਰੈਜ਼ੀਡੈਂਟ PRTC worker union AITUC president, ਤੇ ਇਸ ਦੇਸ਼ ਵਿਆਪੀ ਹੜਤਾਲ ਦੇ ਵਿੱਚ ਪੀਆਰਟੀਸੀ ਵੱਲੋਂ ਅਗਵਾਈ ਕਰਦੇ ਹੋਏ ਸੱਤ ਜਥੇਬੰਦੀਆਂ ਦੀ ਅਗਵਾਈ ਐਕਸ਼ਨ ਕਮੇਟੀ ਬਣਾ ਕੇ ਉਹਦੀ ਅਗਵਾਈ, ਏਟਕ ਉਹਦੀ ਅਗਵਾਈ ਕਰਦੀ ਹੈ ਤੇ ਸਾਰੇ ਦੇਸ਼ ਦੇ ਮਜ਼ਦੂਰਾਂ ਦੇ ਨਾਲ ਅੱਜ ਦੀ ਹੜਤਾਲ ਦੇ ਵਿੱਚ ਸ਼ਾਮਲ ਹੋਈ ਹੈ। ਇਹ ਹੜਤਾਲ ਹੈ ਜਿਹੜੀ ਮੋਦੀ ਸਰਕਾਰ ਵੱਲੋਂ 44 ਲੇਬਰ ਕਾਨੂੰਨ ਤੋੜ ਕੇ ਜਿਹੜੇ ਚਾਰ ਕੋਡ ਬਿੱਲ ਲਿਆਂਦੇ ਜਾ ਰਹੇ ਆ, ਉਹਨਾਂ ਦੇ ਖਿਲਾਫ ਹੈ ਤੇ ਜਿਹੜੀ ਲੈਂਡ ਪੂਲਿੰਗ ਐਕਟ ਹੈ, ਉਹਦੇ ਖਿਲਾਫ ਹੈ ਤੇ ਇਹ ਜਿਹੜੀ ਹੈਗੀ ਹੈ ਕਾਰਪੋਰੇਟਾਂ ਦੇ ਪੱਖੀ ਜਿਹੜੀ ਸਰਕਾਰ ਹੈ, ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰਦੇ ਆ। ਇਸ ਹੜਤਾਲ ਤੋਂ, ਇਹ ਸੰਕੇਤਕ ਹੜਤਾਲ ਹੈ ਇੱਕ ਦਿਨ ਦੀ, ਇਸ ਤੋਂ ਬਾਅਦ ਵੀ ਜਦੋਂ ਤੱਕ ਮੋਦੀ ਸਰਕਾਰ ਰਹੂਗੀ, ਉਹਦਾ ਵਿਰੋਧ ਕਰਦੇ ਰਹਾਂਗੇ ਤੇ ਪੀਆਰਟੀਸੀ ਦੀਆਂ ਸੱਤੇ ਯੂਨੀਅਨਾਂ ਇਸ ਮਜਲਿਸ ਦੇ ਵਿੱਚ ਹਾਜ਼ਰ ਨੇ ਤੇ ਅਸੀਂ ਉਹਨਾਂ ਦੀ ਅਗਵਾਈ ਕਰ ਰਹੇ ਹਾਂ, ਪੀਆਰਟੀਸੀ ਯੂਨੀਅਨ ਵਰਕਰ ਯੂਨੀਅਨ ਏਟਕ।